ਅੰਮ੍ਰਿਤਸਰ ਦੇ ਮਹਿਤਾ ਦੇ ਨਜ਼ਦੀਕ ਸਥਿਤ ਘਨਸ਼ਾਮਪੁਰਾ ਪਿੰਡ ਦਾ ਰਹਿਣ ਵਾਲਾ ਨੌਜਵਾਨ ਮੱਖਣ ਸਿੰਘ, ਜੋ ਕਿ ਬੱਸ ਸਟੈਂਡ ਦੇ ਅੰਦਰ ਗੋਲੀਆਂ ਮਾਰ ਕੇ ਇਸ ਦਾ ਕਤਲ ਕਰ ਦਿੱਤਾ ਗਿਆ ਤੇ ਇਹ ਦਿਲ ਦਹਿਲਾ ਦੇਣ ਵਾਲੀ ਘਟਨਾ, ਜਿਸ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਉਧਰ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਪੀੜਤ ਪਰਿਵਾਰ ਦੇ ਘਰ ਪੁੱਜੇ ਨੇ ਤੇ ਉਧਰ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ, ਜੋ ਕਿ ਪੀੜਤ ਪਰਿਵਾਰ ਦੇ ਘਰ ਪੁੱਜੇ ਨੇ ਤੇ ਇਸੇ ਦਰਮਿਆਨ ਉਹਨਾਂ ਦੇ ਵੱਲੋਂ ਜਿੱਥੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ ਤੇ ਧਾਲੀਵਾਲ ਦਾ ਕਹਿਣਾ ਹੈ ਕਿ ਮੱਖਣ ਸਿੰਘ ਇੱਕ ਮਿਹਨਤੀ ਨੌਜਵਾਨ ਸੀ, ਜੋ ਬੱਸਾਂ ਠੇਕੇ ਤੇ ਲੈ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਰਿਹਾ ਸੀ, ਪਰ ਸਮਾਜ ਵਿਰੋਧੀ ਤੱਤਾਂ ਨੇ ਉਸ ਦੀ ਜ਼ਿੰਦਗੀ ਖਤਮ ਕਰ ਦਿੱਤੀ ਹੈ ਤੇ ਪਰਿਵਾਰ ਦੀ ਨੀਂਹ ਹਿਲਾ ਦਿੱਤੀ ਹੈ। ਧਾਲੀਵਾਲ ਨੇ ਦੱਸਿਆ ਕਿ ਉਸ ਦੀ ਗੱਲਬਾਤ ਹਲਕਾ ਮਜੀਠਾ ਦੇ ਇੰਚਾਰਜ ਦਲਬੀਰ ਸਿੰਘ ਗਿੱਲ ਤੇ ਅੰਮ੍ਰਿਤਸਰ ਮਜੀਠਾ ਪੁਲਿਸ ਅਧਿਕਾਰੀਆਂ ਦੇ ਨਾਲ ਹੋ ਚੁੱਕੀ ਹੈ। ਨਵੇਂ ਐਸਐਸਪੀ ਨੇ ਵੀ ਇਸ ਮਾਮਲੇ ਨੂੰ ਬੜੀ ਗੰਭੀਰਤਾ ਦੇ ਨਾਲ ਲਿਆ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਦੇ ਲਈ ਖਾਸ ਟੀਮਾਂ ਤਾਇਨਾਤ ਕਰ ਦਿੱਤੀਆਂ ਗਈਆਂ ਨੇ। ਵਿਧਾਇਕ ਧਾਲੀਵਾਲ ਨੇ ਸਾਫ਼ ਕਿਹਾ ਕਿ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਗੈਂਗਸਟਰ ਕਹਿਣ ਵਾਲਿਆਂ ਜਾਂ ਫਿਰ ਗੁੰਡਾਗਰਦੀ ਕਰਨ ਵਾਲਿਆਂ ਦੀ ਕੋਈ ਵੀ ਗੁੰਜਾਇਸ਼ ਨਹੀਂ ਹੈ। ਸਰਕਾਰ ਸਪਸ਼ਟ ਤੌਰ ਤੇ ਪੰਜਾਬ ਦੇ ਵਿੱਚ ਨਾ ਤਾਂ ਕਿਸੇ ਨੂੰ ਫਿਰੌਤੀ ਮੰਗਣ ਦੇਵੇਗੀ ਤੇ ਨਾ ਹੀ ਫਿਰੌਤੀ ਦੇ ਲਈ ਕਿਸੇ ਦੀ ਹੱਤਿਆ ਕਰਨ ਦੇਵੇਗੀ। ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਜੜ੍ਹੋਂ ਖਤਮ ਕਰਨ ਦੇ ਲਈ ਵਚਨਬੱਧ ਹੈ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਹਰ ਇੱਕ ਪੀੜਤ ਪਰਿਵਾਰ ਦੇ ਨਾਲ ਖੜੀ ਹੈ ਤੇ ਪਰਿਵਾਰ ਨੂੰ ਇਨਸਾਫ ਮਿਲੇਗਾ।
ਅਸੀਂ ਕੀ ਕਰਾਂਗੇ? ਸਾਡੀ ਮਾਂ ਪਈ ਆ, ਸਾਡੀਆਂ ਦੋਵੇਂ ਭਰਜਾਈਆਂ ਰੰਡੀਆਂ ਹੋਈਆਂ ਆ। ਅਸੀਂ ਨਹੀਂ ਬਚ ਸਕਦੇ, ਅਸੀਂ ਕੀ ਕਰਾਂਗੇ?
ਹਾਂਜੀ, ਅੱਜ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਸੀ। ਕੀ ਆਸ਼ਵਾਸਨ ਦਿਲਵਾ ਕੇ ਗਏ ਨੇ?
ਉਹ ਜੀ ਵਿਸ਼ਵਾਸ ਦਵਾ ਕੇ ਗਏ ਆ ਵੀ ਮਤਲਬ ਜਿੱਦਾਂ ਹੁਣ ਚਲੋ ਕੋਈ ਲਾਗਤਬਾਜ਼ੀ ਨਹੀਂ ਸੀ ਇਹਨਾਂ ਦੀ, ਜਿਹੜਾ ਕਤਲ ਹੋਇਆ ਨਾ, ਕੋਈ ਲਾਗ ਡਾਟ ਨਹੀਂ ਸੀ ਇਹਨਾਂ ਦੀ। ਚਲੋ ਆਪਣਾ ਕੰਮ ਕਰਦੇ ਸੀਗੇ, ਬੱਸਾਂ ਦਾ ਕੰਮ ਕਰਦੇ ਸੀਗੇ ਤੇ ਆਪਣੀ ਦਿਹਾੜੀ ਲਾਉਂਦੇ ਸੀ, ਆਪਣੇ ਘਰ ਜਾਂਦੇ ਸੀਗੇ। ਫਤਿਹਗੜ੍ਹ ਰਿਹਾਇਸ਼ ਕੀਤੀ ਇਹਨਾਂ ਨੇ, ਕੋਈ ਗੱਲ ਨਹੀਂ। ਜੇ ਤੇ ਕੋਈ ਗੱਲਬਾਤ ਹੁੰਦੀ ਤੇ ਰਾਤ ਦਿਨ ਰਾਤ ਆਉਣਾ ਜਾਣਾ ਨਾ, ਜੇ ਉਹ ਇਹ ਜਿਹਦੀ ਲਾਗ ਡਾਟ ਉਹ ਰਾਤ ਹੋ ਜਾਂਦੇ, ਸਫ਼ਰ ਹੀ ਨਹੀਂ ਕਰਦਾ ਤੇ ਕੋਈ ਖੌਫ ਹੀ ਨਹੀਂ ਇਹੋ ਜਿਹਾ ਵੀ ਮਤਲਬ ਮੇਰੇ ਨਾਲ ਕੋਈ ਲਾਗ ਡਾਟ ਆ ਜਾਂ ਕਿਸੇ ਨੇ ਮੈਨੂੰ ਗੋਲੀਆਂ ਮਾਰ ਦੇਣੀਆਂ ਨਾ। ਬੇਖੌਫ ਬੱਸ ਸਟੈਂਡ ਦੇ ਵਿੱਚ ਘੁੰਮਣ ਡਏ ਸੀਗੇ। 9:45 ਵਜੇ ਦੀ ਗੱਲ ਆ ਕੱਲ੍ਹ, 9:50 ਦੀ, ਤੇ ਦੋ ਜਣੇ ਆ ਕੇ ਤੇ ਉਹਨੂੰ ਗੋਲੀਆਂ ਮਾਰ ਕੇ, ਕੋਈ ਸਮਝ ਨੀ ਲੱਗੀ ਵੀ ਬਣਿਆ ਕੀ। ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ, ਤੁਹਾਨੂੰ ਇਨਸਾਫ ਮਿਲੂਗਾ। ਤੇ ਬਾਕੀ ਉਹਨਾਂ ਨੇ ਕਿਹਾ ਵੀ ਕੋਈ ਘਰ 'ਚ ਤੁਹਾਡੇ ਕਮਾਉਣ ਵਾਲਾ, ਉਹਨਾਂ ਨੂੰ ਪੁੱਛਿਆ ਵੀ ਮਤਲਬ ਕਿਹਾ ਵੀ ਆਂਗਣਵਾੜੀ 'ਚ ਕੱਚੇ ਤੌਰ 'ਤੇ ਆ ਉਹਨਾਂ ਦੀ ਵਾਈਫ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਉਹ ਕਹਿੰਦੇ ਅਸੀਂ ਪੱਕਾ ਕਰ ਦਾਂਗੇ।
ਹੁਣ ਤੁਸੀਂ ਕੀ ਡਿਮਾਂਡ ਕਰਦੇ ਹੋ ਸਰਕਾਰ ਕੋਲੋਂ ਇਸ ਬਾਰੇ 'ਚ?
ਸਰਕਾਰ ਕੋਲੋਂ ਹੁਣ ਕੀ ਡਿਮਾਂਡ ਕਰਨੀ ਆ, ਉਹ ਉਹਨਾਂ ਨੇ ਕਾਰਵਾਈ ਕਰਾਉਣੀ ਆ ਜੀ ਹੁਣ। ਚਲੋ ਸਰਕਾਰ ਤੇ ਕਰਾਊਗੀ। ਬਾਕੀ ਇਹ ਵੀ ਸਾਡੇ ਜਿਹੜਾ ਰੋਜੀ ਰੋਟੀ ਦਾ ਸਾਧਨ ਕੋਈ ਬਣਨਾ ਚਾਹੀਦਾ। ਅਸੀਂ ਤਾਂ ਇਹ ਕਹਿੰਦੇ ਆ ਵੀ ਚਲੋ ਬੱਚੇ, ਤਿੰਨ ਬੱਚੇ ਆ, ਪੰਜ ਜੀ ਘਰ ਦੇ ਖਾਣ ਵਾਲੇ ਆ ਜੀ। ਤੁਹਾਨੂੰ ਪਤਾ ਵੀ ਮਹਿੰਗਾਈ ਬੜੀ ਆ ਜੀ। ਕੋਈ ਸਾਧਨ ਹੋਰ ਚਲੋ ਕਿਸੇ ਨੂੰ ਕੋਈ ਨੌਕਰੀ ਪੱਕੀ ਦਿੱਤੀ ਜਾਵੇ, ਇਹ ਗੱਲ ਆ, ਅਸੀਂ ਤੇ ਇਹ ਮੰਗ ਕਹਿੰਦੇ ਹਾਂ ਸਰਕਾਰ ਨੂੰ।
ਠੀਕ ਹੈ।
ਠੀਕ ਹੈ।
ਜੀ, ਅੱਜ ਤੁਹਾਡੇ ਕੋਲ ਤੁਹਾਡੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਜਿਹੜੇ ਨੇ ਉਹ ਪਹੁੰਚੇ ਸੀ, ਕੀ ਆਸ਼ਵਾਸਨ ਦਿਲਵਾ ਕੇ ਗਏ ਨੇ?
ਸਾਨੂੰ ਕੁਝ ਨਹੀਂ ਵਿਚਾਰਿਆਂ ਨੇ ਕਿਹਾ। ਸਾਨੂੰ ਵਿਚਾਰੇ ਪੁੱਛ ਕੇ ਵੈਰ ਦਾ ਸਾਡਾ ਕਿਸੇ ਮੁੰਡੇ ਨਾਲ ਵੈਰ ਨਹੀਂ, ਕੁਝ ਨਹੀਂ ਹੈਗਾ ਮੇਰੇ ਪੁੱਤ ਦਾ। ਮੇਰੇ ਪੁੱਤ ਦਾ ਕਿਸੇ ਨਾਲ ਵੈਰ ਨਾ, ਮੇਰਾ ਪੁੱਤ ਘਰੋਂ ਹੀ ਨਾ ਜਾਂਦਾ। ਮੇਰੇ ਪੁੱਤ ਦੀ ਕੋਈ ਲਾਗਤ ਬਾਜੀ ਨਹੀਂ ਮੇਰੇ ਰਾਜੇ ਦੀ।
ਕੱਲ ਕਿੰਨੇ ਕੁ ਵਜੇ ਗਏ ਇੱਥੋਂ ਘਰੋਂ?
ਪਰਸੋਂ ਗਏ ਰਾਤ 9 ਕੁ ਵਜੇ। ਪਰਸੋਂ 9 ਵਜੇ ਗਏ, ਮੇਰੇ ਤੇ ਬਹਿ ਗਏ, ਚੌਲ ਖਾ ਕੇ ਗਏ ਮੇਰੇ ਪੁੱਤ। ਮੰਮਾ ਤੂੰ ਟੈਨਸ਼ਨ ਨਹੀਂ ਲੈਣੀ ਮੇਰੀ। ਮੱਖਣਾ ਨਹੀਂ, ਮੈਂ ਤੇਰੀ ਟੈਨਸ਼ਨ ਨਹੀਂ ਪੁੱਤ ਲੈਂਦੀ। ਮੰਮਾ ਮੈਂ ਤੇਰੇ ਕੋਲ ਹੀ ਆ। ਮੈਂ ਮਰ ਜਾ, ਮੇਰਾ ਸੋਹਣਾ ਪੁੱਤ ਸੀ।
ਮਾਤਾ ਜੀ, ਘਰ ਦੇ ਵਿੱਚ ਕਮਾਈ ਦਾ ਸਾਧਨ ਹੁਣ ਕੀ, ਕੌਣ ਕਮਾਈ ਕਰਨ ਵਾਲਾ ਵਾ?
ਕੋਈ ਨਹੀਂ ਹੈਗਾ ਮੇਰਾ। ਮੇਰੇ ਦੋਵੇਂ ਪੁੱਤ ਦੋਵੇਂ ਮਰ ਗਏ, ਮੇਰੀ ਕਮਾਈ ਕੌਣ ਕਰੇ?
ਆਂਗਣਵਾੜੀ ਆ, ਤੁਹਾਨੂੰ ਪਤਾ ਆਂਗਣਵਾੜੀ 'ਚ।
ਹਾਂ, ਆਂਗਣਵਾੜੀ ਦੇ ਘਰੇ ਇੰਨੇ ਪੈਸੇ ਵਿਚਾਰੇ ਦੇ।
ਹੌਲੀ ਗੱਲ ਕਰੋਗੇ, ਉੱਦਾਂ ਗੱਲ ਕਰੋ, ਉੱਦਾਂ ਗੱਲ ਕਰੋ।
ਦੁੱਖ ਸਾਂਝਾ ਕੀਤਾ ਗਿਆ, ਕੀ ਕਹਿਣਾ ਚਾਹੋਗੇ ਜੀ?
ਬੀਤੇ ਕੱਲ ਤੁਹਾਨੂੰ ਸਭ ਨੂੰ ਪਤਾ ਕਿ ਬੱਸ ਸਟੈਂਡ ਦੇ ਉੱਤੇ ਬੜੀ ਅਣਸੁਖਾਵੀਂ ਘਟਨਾ ਵਾਪਰੀ। ਸਮਾਜ ਵਿਰੋਧੀ ਅਨਸਰਾਂ ਨੇ, ਗੁੰਡਿਆਂ ਨੇ ਇਸ ਪਿੰਡ ਦਾ ਨੌਜਵਾਨ ਮੱਖਣ ਸਿੰਘ, ਜਿਹੜਾ ਬੱਸਾਂ ਠੇਕੇ ਤੇ ਲੈ ਕੇ ਆਪਣਾ ਪਰਿਵਾਰ ਪਾਲ ਰਿਹਾ ਸੀਗਾ, ਉਹਦੀ ਹੱਤਿਆ ਕਰਤੀ। ਅਸੀਂ ਅਫਸੋਸ ਕਰਨ ਆਏ, ਮਾਤਾ ਜੀ ਨੂੰ ਮਿਲਣ ਆਏ, ਮੈਂ ਔਰ ਤਲਬੀਰ ਸਿੰਘ ਗਿੱਲ ਹੋਣੀ, ਜਿਹੜੇ ਹਲਕਾ ਇੰਚਾਰਜ ਨੇ ਮਜੀਠੇ ਦੇ। ਐਕਚੁਅਲੀ ਜਿਹੜੀ ਇਹ ਘਟਨਾ ਹੋਈ ਹੈ, ਇਹਦੇ 'ਚ ਜਿਹੜੇ ਬੰਦੇ ਦੋਸ਼ੀ ਨੇ, ਮੇਰੀ ਪੁਲਿਸ ਅਫਸਰ ਨਾਲ ਗੱਲ ਹੋਈ ਅੰਮ੍ਰਿਤਸਰ ਵੀ, ਮਜੀਠੇ ਵੀ ਗੱਲ ਹੋਈ ਹੈ, ਨਵੇਂ ਐਸਐਸਪੀ ਸਾਹਿਬ ਆਏ ਆ। ਮੇਰਾ ਖਿਆਲ ਹੈ ਇੱਕ ਅੱਧੇ ਦਿਨ 'ਚ ਪਰਮਾਤਮਾ ਕਿਰਪਾ ਕਰੂਗਾ, ਸਾਡੀ ਪੁਲਿਸ ਜਿਹੜੀ ਹੈ ਇਹਨਾਂ ਦੋਸ਼ੀਆਂ ਨੂੰ ਫੜਨ ਦੇ ਵਿੱਚ ਕਾਮਯਾਬ ਹੋ ਜਾਊਗੀ। ਮਾਤਾ ਨੂੰ ਵਿਸ਼ਵਾਸ ਦਿਵਾਇਆ ਸਰਕਾਰ ਵੱਲੋਂ ਕਿ ਸਰਕਾਰ ਤੁਹਾਡੇ ਨਾਲ ਹੈ। ਉਹਨਾਂ ਦੇ ਬੱਚਿਆਂ ਨੂੰ ਮਿਲੇ, ਉਹਨਾਂ ਦੀ ਪਤਨੀ ਨੂੰ ਮਿਲੇ। ਔਰ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਸਮਾਜ ਵਿਰੋਧੀ ਤੱਤ ਨੇ, ਜਿਹੜੇ ਗੁੰਡੇ ਨੇ, ਜਿਹੜੇ ਆਪਣੇ ਆਪ ਨੂੰ ਗੈਂਗਸਟਰ ਕਹਿੰਦੇ ਆ, ਇਹ ਜ਼ਿਆਦਾਤਰ ਪੰਜਾਬ ਦੇ ਵਿੱਚ ਜ਼ਿਆਦਾ ਸਮਾਂ ਨਹੀਂ ਹੁਣ।
ਇਹਨਾਂ ਦੀਆਂ ਕਾਰਵਾਈਆਂ ਜਿਹੜੀਆਂ ਬੰਦ ਹੋ ਜਾਣਗੀਆਂ। ਸਰਕਾਰ ਇਸ ਚੀਜ਼ ਨੂੰ ਬੜਾ ਸੀਰੀਅਸ ਲੈ ਰਹੀ ਹੈ, ਪਹਿਲਾਂ ਵੀ ਸੀਰੀਅਸ ਲੈ ਰਹੀ ਹੈ, ਪਰ ਬਹੁਤ ਸੀਰੀਅਸ ਸਰਕਾਰ ਨੇ ਲਿਆ ਔਰ ਅਸੀਂ ਜਲਦੀ ਜਿਹੜੇ ਜਿਹੜੇ ਕਾਤਲ ਨੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਜਿਹੜਾ ਭੇਜ ਦਿਆਂਗੇ, 2-3 ਦਿਨ ਦੇ ਵਿੱਚ ਹੀ ਭੇਜ ਦਿਆਂਗੇ ਸਾਨੂੰ ਜੋ ਕੁਝ।
ਧਾਲੀਵਾਲ ਸਾਹਿਬ, ਆਏ ਦਿਨ ਹੀ ਫਿਰੌਤੀਆਂ ਦੀ ਕਾਲ ਤੇ ਗੋਲੀਆਂ ਚੱਲਣ ਦੀ ਵਾਰਦਾਤ ਜਿਹੜੀ ਆ ਸਾਹਮਣੇ ਆ ਰਹੀ ਆ, ਕੀ ਸਰਕਾਰ ਜਿਹੜੀ ਆ ਇਹਨਾਂ ਦੇ ਉੱਪਰ ਨੱਥ ਪਾਉਣ ਵਾਸਤੇ ਕਿਹੋ ਜਿਹੇ ਉਪਰਾਲੇ ਕਰ ਰਹੀ ਹੈ?
ਨਹੀਂ ਨਹੀਂ, ਸਾਡੇ ਕੋਲ ਰਿਪੋਰਟਾਂ ਨੇ ਆਏ ਦਿਨ ਕੁਝ ਬੰਦੇ ਐਕਚੁਅਲੀ ਕੀ ਹੋਇਆ ਕਿ ਬਾਹਰਲੇ ਦੇਸ਼ਾਂ 'ਚ ਬੈਠੇ, ਉਹ ਬਾਹਰਲੇ ਦੇਸ਼ਾਂ 'ਚੋਂ ਬੈਠੇ ਆਪਣਾ ਇਹ ਜਿਹੜਾ ਕੰਮ, ਜਿਹੜੇ ਗਲਤ ਕੰਮ ਉਹ ਕਰ ਰਹੇ। ਪਰ ਸਰਕਾਰ ਨੇ ਹਰ ਪੱਧਰ ਦੇ ਉੱਤੇ ਅਸੀਂ ਟੋਟਲੀ ਵਾਚ ਕਰਦੇ ਰਹਿੰਦੇ ਹਾਂ, ਦੇਖਦੇ ਰਹਿੰਦੇ ਹਾਂ ਔਰ ਜਿੱਥੇ ਵੀ ਇਹ ਘਟਨਾ ਹੁੰਦੀ ਹੈ, ਜਿੱਥੇ ਵੀ ਇਹ ਕੋਈ ਫਿਰੌਤੀ ਮੰਗਦਾ ਜਾਂ ਜੋ ਕੋਈ ਲੜਾਈ ਝਗੜੇ ਚੋਂ ਕੋਈ ਨਿੱਜੀ ਰੰਜਿਸ਼ ਕਈ ਵਾਰ ਨਿਕਲ ਆਉਂਦੀ ਹੈ, ਸਰਕਾਰ ਜਿਹੜੀ ਹੈ ਕਿਸੇ ਨੂੰ ਇਹ ਇਜਾਜ਼ਤ ਨਹੀਂ ਦਊਗੀ ਕਿ ਪੰਜਾਬ ਦੇ ਵਿੱਚ ਕੋਈ ਬੰਦਾ ਫਿਰੌਤੀ ਮੰਗੇ ਜਾਂ ਫਿਰੌਤੀ ਕਰਕੇ ਕਿਸੇ ਦਾ ਕਤਲ ਕਰੇ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ ਇਹ ਵਚਨਬੱਧਤਾ ਔਰ ਇਹਦੇ ਤੇ ਅਸੀਂ ਕੰਮ ਕਰ ਰਹੇ ਹਾਂ। ਔਰ ਇਹਦੇ ਸਿੱਟੇ ਜਿਹੜੇ ਆ, ਇਹਦੇ ਰਿਜ਼ਲਟ ਜਿਹੜੇ ਆ, ਜਲਦੀ ਤੁਹਾਡੇ ਸਾਹਮਣੇ ਜਿਹੜੇ ਆ ਜਾਣਗੇ।
ਪਰਿਵਾਰ ਵੱਲੋਂ ਮੰਗ ਕੀ
ਮੰਤਰੀ ਸਾਹਿਬ, ਇਹ ਜਿਹੜਾ ਇਹ ਕੇਸ ਆ, ਇਹ ਕੋਈ ਫਿਰੌਤੀ ਦਾ ਮਾਮਲਾ ਹੈ ਜਾਂ ਕੋਈ ਗੈਂਗਵਾਰ ਦਾ?
ਮੈਂ ਤੁਹਾਨੂੰ ਇੱਕ ਅੱਧੇ ਦਿਨ ਚ ਦੱਸ ਦੂੰਗਾ। ਅਸੀਂ ਇੱਥੇ ਤਫਤੀਸ਼ ਕਰ ਰਹੇ ਹਾਂ, ਅਸੀਂ ਕਈ ਪੱਖਾਂ ਤੋਂ ਸਾਡੇ ਪੁਲਿਸ ਅਫਸਰ ਲੱਗੇ ਆ। ਅਜੇ ਇਹ ਗੱਲ ਕਹਿਣੀ ਸਮੇਂ ਤੋਂ ਪਹਿਲਾਂ, ਪਰ ਇੱਕ ਦੋ ਦਿਨ ਚ ਹੀ ਤੁਹਾਨੂੰ ਪਤਾ ਲੱਗ।
ਪਰਿਵਾਰ ਵੱਲੋਂ ਮੰਗ ਕੀਤੀ ਗਈ ਹੈ ਕਿ ਘਰ ਦੇ ਵਿੱਚ ਕਮਾਈ ਦਾ ਸਾਧਨ ਕੋਈ ਨਹੀਂ ਰਿਹਾ ਤੇ ਜਿਹੜੀ ਉਹਨਾਂ ਦੇ ਵਾਈਫ ਆ ਉਹਨਾਂ ਨੂੰ ਆਂਗਣਵਾੜੀ ਦੇ ਵਿੱਚ ਪੱਕਿਆਂ ਕੀਤਾ ਜਾਵੇ।
ਵੈਸੇ ਕੱਲ।
ਨਹੀਂ ਨਹੀਂ, ਉਹਨਾਂ ਦੀ ਜਿਹੜੀ ਪਤਨੀ ਆ ਪਹਿਲਾਂ ਵੀ ਆਂਗਣਵਾੜੀ 'ਚ ਕੰਮ ਕਰਦੇ ਆ ਤੇ ਸਾਡੇ ਨਾਲ ਹੀ ਤਲਵੀਰ ਸਿੰਘ ਗਿੱਲ ਹੋਣੀ ਆਏ ਆ, ਇਹਨਾਂ ਦੀ ਡਿਊਟੀ ਲਾਤੀ ਆ। ਉਹਨਾਂ ਦੀ ਪਤਨੀ ਨੂੰ ਜਿਹੜਾ ਪੱਕਾ ਜਿਹੜਾ ਆਪਾਂ ਆਂਗਣਵਾੜੀ ਦੇ ਵਿੱਚ ਜੋਬ ਦਵਾਵਾਂਗੇ। ਉਹਨਾਂ ਦੀ ਬੱਚਿਆਂ ਦੀ ਜੇ ਪੜ੍ਹਾਈ ਲਈ ਉਹਨਾਂ ਨੂੰ ਕੋਈ ਲੋੜ ਪਊਗੀ ਉਹਦੇ ਲਈ ਕਰਾਂਗੇ। ਇੱਕ ਪਤਾ ਕਰ ਲਿਓ ਕਿ ਮਾਤਾ ਦੀ ਪੈਨਸ਼ਨ ਵਗੈਰਾ ਲੱਗੀ ਹੈ ਕਿ ਨਹੀਂ। ਨਹੀਂ ਤੇ ਮਾਤਾ ਦੀ ਪੈਨਸ਼ਨ ਵੀ, ਹਾਂ, ਜੇ ਮਾਤਾ ਦੀ ਪੈਨਸ਼ਨ ਨਹੀਂ ਲੱਗੀ, ਮਾਤਾ ਦੀ ਪੈਨਸ਼ਨ ਹੀ ਲਵਾ ਕੇ ਦਾਂਗੇ।
ਮਾਤਾ ਦੀ ਪੈਨਸ਼ਨ ਲੱਗੀ।
ਜੋ ਪਰਿਵਾਰ ਕਹੂਗਾ ਪਰਿਵਾਰ ਦੀ ਮਦਦ ਕਰਾਂਗੇ ਜੀ, ਕੋਈ ਇੱਦਾਂ ਦੀ ਗੱਲ ਹਾਂ।
ਠੀਕ ਹੈ।